ਪਾਠੀ ਸਿੰਘ ਤੇ ਗ੍ਰੰਥੀ ਸਿੰਘ, ਮੈਂ ਦੋ ਸ਼ਬਦ ਤਾਂ ਅਲੱਗ-ਅਲੱਗ ਵਰਤੇ ਆ। ਪਾਠੀ ਸਿਰਫ ਪਾਠ ਪੜ੍ਹ ਕੇ ਸੁਣਾਉਣ ਵਾਲਾ ਹੁੰਦਾ ਹੈ, ਗ੍ਰੰਥੀ ਉਹ ਹੁੰਦਾ ਜਿਹਨੂੰ ਗ੍ਰੰਥ ਬਾਰੇ ਨੌਲੇਜ ਹੋਵੇ। ਬ੍ਰਿਜ ਭਾਸ਼ਾ ਦਾ ਸ਼ਬਦ ਹੈ, ਵਿਦਵਾਨ ਬੈਠੇ ਆ ਵਿੱਚ। ਗ੍ਰੰਥ ਬ੍ਰਿਜ ਭਾਸ਼ਾ ਦਾ ਸ਼ਬਦ ਹੈ। ਗ੍ਰੰਥ ਦਾ ਅਰਥ ਹੈ ਗੰਢ, ਗੱਠ। ਆਪਾਂ ਪਿੰਡਾਂ ਵਾਲੇ ਗੱਠ ਕਹਿੰਦੇ ਆ, ਗੱਠ ਮਾਰਤੀ। ਇਹ ਗਿਆਨ ਦੀ ਗੱਠ ਮਾਰੀ ਆ ਬਾਪੂ ਨੇ। ਜਿਵੇਂ ਵਕਾਲਤ ਕਰਨ ਵਾਲੇ ਨੂੰ ਵਕੀਲ ਕਹਿ ਦਿੰਦੇ ਆ, ਡਾਕਟਰੀ ਕਰਨ ਵਾਲੇ ਨੂੰ ਡਾਕਟਰ ਕਹਿ ਦਿੰਦੇ ਆ, ਇਸ ਤਰ੍ਹਾਂ ਇਹ ਗ੍ਰੰਥ ਦੀ ਨੌਲੇਜ ਰੱਖਣ ਵਾਲੇ ਨੂੰ ਗ੍ਰੰਥੀ ਕਹਿੰਦੇ ਆ। ਸੋ ਗ੍ਰੰਥੀ ਦਾ ਔਰ ਪਾਠੀ ਦਾ ਰੁਤਬਾ ਉੱਚਾ ਹੀ ਹੈ, ਨੀਵਾਂ ਨਹੀਂ ਹੈ। ਬਾਬਾ ਜੀ ਹੋਣੀ ਕਹਿੰਦੇ ਪ੍ਰੋਗਰਾਮ ਘੱਟ ਪੈਂਦੇ ਆ, ਉਹਦਾ ਕਾਰਨ ਇਹ ਆ ਬਈ ਘੱਟ ਵੱਧ ਵਾਲਾ ਮਸਲਾ ਨਹੀਂ, ਕਿਉਂਕਿ ਦਸਾਂ ਨੌਹਾਂ ਦੀ ਕਿਰਤ ਵਾਲਾ ਹੋਰ ਹੀਲਾ ਬਾਪੂ ਨੇ ਬੜਾ ਬਖਸ਼ਿਆ ਹੋਇਆ ਸਾਨੂੰ। ਆਪਾਂ ਪੈਸੇ ਵਾਸਤੇ ਤਾਂ ਆਹ ਲਾਈਨ 'ਚ ਆਏ ਨਹੀਂ ਹੈ ਭੋਰਾ ਵੀ। ਤੇ ਉਹਦੇ ਦੋ ਕਾਰਨ ਨੇ ਭਾਈ। ਅਸੀਂ ਪਹਿਲਾਂ ਕਮੇਟੀ ਵਾਲਿਆਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਜੇ ਗ੍ਰੰਥੀ ਸਿੰਘ ਚੰਗਾ ਚਾਹੀਦਾ ਤਾਂ ਕਮੇਟੀ ਵੀ ਚੰਗੀ ਚਾਹੀਦੀ ਆ। ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਸਾਡੇ ਕੋਲ ਵੈਲ ਐਜੂਕੇਟਡ ਗ੍ਰੰਥੀ ਸਿੰਘਾਂ ਦੀ ਕਮੀ ਹੈ, ਘਾਟ ਹੈ ਸਾਡੇ ਕੋਲ। ਵੈਲ ਐਜੂਕੇਟਡ ਨੇ ਜਿਹੜੇ, ਨੌਲੇਜ ਵਿਦਵਾਨ ਨੇ ਜਿਹੜੇ, ਜਿਨ੍ਹਾਂ ਨੂੰ ਆਸ਼ਕੀ ਆ ਵੀ ਅਸੀਂ ਕੁਝ ਗਿਆਨ ਇਕੱਠਾ ਕਰੀਏ। ਔਰ ਤੁਹਾਡੇ 'ਚ ਬਹੁਤ ਸੱਜਣ ਬੈਠੇ ਆ, ਮੈਂ ਜਿਨ੍ਹਾਂ ਨੂੰ ਪਰਸਨਲੀ ਜਾਣਦਾ, ਬੂਟਾ ਲਾਉਣ ਦੇ ਸ਼ੌਕੀਨ ਨੇ ਵੀ ਪਿੰਡ ਦੇ ਵਿੱਚ ਬੂਟਾ ਲਾਈਏ। ਕਿਸੇ ਨੇ ਸ਼ਾਮ ਨੂੰ ਬੱਚੇ ਲਾਏ ਹੋਏ ਆ ਨਿਤਨੇਮ ਕਰਨ ਪਿੰਡ ਦੇ, ਪੰਜ ਚਾਰ ਬੱਚੇ ਜੋੜ ਕੇ। ਕਿਸੇ ਨੇ ਗੱਤਕਾ ਖੇਡਣ ਲਾ ਲਏ, ਬਾਬਾ ਜੀ ਖੜ੍ਹੇ ਆ, ਮੇਜਰ ਗੱਤਕਾ ਅਕੈਡਮੀ ਤੋਂ, ਉਹ ਬੱਚੇ ਲਾ ਲਏ ਇਕੱਠੇ ਹੋ ਕੇ। ਇਸ ਤਰ੍ਹਾਂ ਦੇ ਬੂਟਾ ਲਾਉਣ ਵਾਲੇ ਗ੍ਰੰਥੀ। ਪਰ ਜੇ ਚੰਗਾ ਗ੍ਰੰਥੀ ਚਾਹੀਦਾ, ਕਮੇਟੀ ਚੰਗੀ ਬਣੇ। ਮੈਂ ਸਿੱਧਾ ਪੁੱਛ ਲੈਂਦਾ ਜਾ ਕੇ ਵੀ ਪੰਜ ਨੇ ਜੇ ਕਮੇਟੀ ਵਾਲੇ, ਪੰਜ ਗਾਤਰੇ ਵਾਲੇ ਹੈਗੇ ਆ? ਉਹ ਦੱਸ ਦਿੰਦੇ ਨੇ ਵੀ ਇੱਕ ਅੱਧਾ ਹੀ ਹੈ ਜੀ। ਅਸੀਂ ਉੱਥੇ ਮਾਈਕ ਤੇ ਕਹੀਦਾ ਵੀ ਜਿਹੜੀ ਗੁਰਦੁਆਰੇ ਦੀ ਕਮੇਟੀ ਪੰਜ ਜਾਣੇ ਗਾਤਰੇ ਵਾਲੇ ਨਹੀਂ ਬਣਾ ਸਕੀ, ਉਹ ਸਿੱਖ ਕੌਮ ਦਾ ਪ੍ਰਚਾਰ ਕਿਆ ਕਰੂਗੀ? 85% ਕਮੇਟੀਆਂ ਦੇ ਮੈਂਬਰ ਪ੍ਰਧਾਨ ਸ਼ਰਾਬਾਂ ਪੀਂਦੇ ਆ, ਆਪਾਂ ਨੂੰ ਪਤਾ ਸਾਰਿਆਂ ਨੂੰ। ਗੁੱਸਾ ਤਾਂ ਮਨਾਇਓ ਨਾ, ਪਰ ਕਿਸੇ ਗ੍ਰੰਥੀ 'ਚ ਜੁਰਤ ਨਹੀਂ ਵੀ ਪ੍ਰਧਾਨ ਨੂੰ ਕਹਿ ਦੇਵੇ, ਪਿੰਡ ਨੂੰ ਕਹਿ ਦੇਵੇ ਵੀ ਇੱਥੇ ਸ਼ਰਾਬੀ ਪ੍ਰਧਾਨ ਨਹੀਂ ਬਣੂਗਾ। ਬੋਲੋ ਯਾਰ, ਡਰਦੇ ਕਿਉਂ ਆ? ਪੈਦਾ ਪ੍ਰਮਾਤਮਾ ਨੇ ਕੀਤਾ, ਰੋਟੀ ਉਹਨੇ ਦੇਣੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਚੋਂ ਨਿਕਲ ਰਹੇ ਆ, ਰਾਗੀ ਸਿੰਘ ਕੀਰਤਨ ਕਰਕੇ ਨਿਕਲੇ ਤੇ ਲੀੜੇ ਮੈਲੇ ਸੀ ਥੋੜ੍ਹੇ ਜਿਹੇ ਉਹਨਾਂ ਦੇ। ਸ਼ੇਰੇ ਪੰਜਾਬ ਦੀ ਨਿਗਾਹ ਪੈ ਗਈ ਵੀ ਯਾਰ ਲੀੜੇ ਮੈਲੇ ਆ, ਹੋਰ ਗੁਰੂ ਰਾਮਦਾਸ ਦੇ ਘਰ ਦੇ ਰਾਗੀ, ਇੱਥੇ ਤੇ ਸੋਨਾ ਮੜ੍ਹਿਆ ਪਿਆ, ਤੇ ਇਹਨਾਂ ਦੇ ਕੀਰਤਨੀਆਂ ਦੇ ਕੱਪੜੇ ਕਿਵੇਂ ਮੈਲੇ ਹੋ ਜਾਣ? ਉਹਨੇ ਮਹਿੰਗੀਆਂ ਪੁਸ਼ਾਕਾਂ, 500 ਮੋਹਰ, ਇੱਕ ਬੇਸ਼ਕੀਮਤੀ ਘੋੜਾ ਲਿਜਾ ਕੇ ਦਰਵਾਜ਼ਾ ਖੜਕਾ ਲਿਆ। ਰਾਗੀ ਸਿੰਘ ਨੇ ਆਵਾਜ਼ ਮਾਰੀ, "ਕੌਣ ਹੈ ਜੀ?" ਅੱਗੋਂ ਮੋਹਕਮ ਦੀਵਾਨ ਮੋਹਕਮ ਚੰਦ ਬੋਲਦੇ ਆ, ਕਹਿੰਦੇ, "ਸ਼ੇਰੇ ਪੰਜਾਬ ਸੱਚੀ ਸਰਕਾਰ ਖੜ੍ਹੀ ਹੈ।" ਕਹਿੰਦੇ, "ਸੱਚੀ ਤਾਂ ਸਰਕਾਰ ਇੱਕੋ ਆ ਜਿਹੜੀ ਗੁਰੂ ਰਾਮਦਾਸ ਦੇ ਘਰ ਤਖਤ ਤੇ ਬਿਰਾਜਮਾਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ।"
ਉਹ ਕਹਿੰਦੇ ਜੀ ਚਲੋ ਦਰਵਾਜ਼ਾ ਖੋਲ੍ਹ ਦਿਓ, ਸ਼ੇਰੇ ਪੰਜਾਬ ਸਾਹਿਬ ਨੇ ਮਿਲਣਾ ਤੁਹਾਨੂੰ। ਦਰਵਾਜ਼ਾ ਖੋਲ੍ਹਿਆ, ਕੀ ਦੇਖਿਆ? ਮਹਿੰਗੀਆਂ ਪੁਸ਼ਾਕਾਂ ਥਾਲਾਂ 'ਚ ਰੱਖੀਆਂ, ਮੋਹਰਾਂ ਰੱਖੀਆਂ, ਇੱਕ ਕੀਮਤੀ ਘੋੜਾ ਫੜੀ ਖੜ੍ਹੇ ਨੇ। ਦੱਸੋ ਜੀ। ਕਹਿੰਦੇ, ਮੈਂ ਨਾ ਰਾਗੀ ਸਿੰਘ ਜੀ ਤੁਹਾਨੂੰ ਦਰਬਾਰ ਸਾਹਿਬ ਚੋਂ ਨਿਕਲਦੇ ਦੇਖਿਆ ਤੇ ਤੁਹਾਡੇ ਲੀੜੇ ਮੈਲੇ ਸੀ, ਮੇਰੇ ਦਿਲ ਨੂੰ ਠੇਸ ਪਹੁੰਚੀ। ਆਹ ਫੜੋ ਮਹਿੰਗੀਆਂ ਪੁਸ਼ਾਕਾਂ, ਕੱਲ੍ਹ ਤੋਂ ਇਹ ਪਾਉਣੀਆਂ ਤੇ ਆਹ ਮੋਹਰਾਂ, ਹੋਰ ਸਵਾ ਲਿਓ ਕੱਪੜੇ। ਅੱਗੋਂ ਰਾਗੀ ਸਿੰਘ ਕਹਿੰਦਾ, ਸ਼ੇਰੇ ਪੰਜਾਬ ਸਾਹਿਬ, ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਬਹੁਤਾ ਧੰਨਵਾਦ ਹੈ, ਤੁਸੀਂ ਮਹਾਰਾਜ ਹੋ ਸਾਡੀ ਕੌਮ ਦੇ, ਤੁਹਾਡਾ ਧੰਨਵਾਦ ਹੈ, ਤੁਸੀਂ ਚੱਲ ਕੇ ਆਏ, ਪਰ ਮੈਂ ਮੰਗਤਾ ਗੁਰੂ ਰਾਮਦਾਸ ਦਾ, ਤੇਰਾ ਨਹੀਂ ਹੈ। ਮੈਂ ਤੇਰਾ ਮੰਗਤਾ ਨਹੀਂ, ਤੇਰਾ ਸਤਿਕਾਰ ਹੈ ਵੀ ਤੁਸੀਂ ਆਏ। ਵੀਰ ਗੁਰਪ੍ਰਤਾਪ ਸਿੰਘ ਹੋਣਾਂ ਦਾ ਬਹੁਤਾ ਹੀ ਸਤਿਕਾਰ ਹੈ। ਸੱਚੀ ਮੰਨਿਓ, ਪਹਿਲਾ ਹੋਇਆ ਇਹ, ਸਾਰੇ ਹੀ ਬੈਠੇ ਹੋ, ਅੱਜ ਤੱਕ ਕਿਸੇ ਨੇ ਸੋਚਿਆ ਸਨਮਾਨ ਕਰਨ ਬਾਰੇ? ਕਿਸੇ ਨੇ ਵੀ ਨਹੀਂ ਸੋਚਿਆ। ਔਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਫਿਰਦੇ ਹਾਂ ਜੀ, ਉਹ ਪਤਿਤ ਸਿੱਖ, ਸਾਡੀ ਵੀ ਆਦਤ ਬਣ ਗਈ, ਕਮਜ਼ੋਰੀ ਬਣ ਗਈ। ਅਸੀਂ ਨਾ ਕਿਸੇ ਨੂੰ ਕਲਾਵੇ 'ਚ ਲੈਣਾ ਨਹੀਂ ਚਾਹੁੰਦੇ, ਅਸੀਂ ਨਾ ਸੁੱਟਣਾ ਚਾਹੁੰਦੇ ਹਾਂ, ਸਭ ਨੂੰ ਪਰੇ ਪਰੇ ਕਰਕੇ ਸੁੱਟਣਾ ਚਾਹੁੰਦੇ ਹਾਂ, ਤੂੰ ਪਰੇ ਹੋ ਜਾ। ਆ ਗਏ ਜੀ, ਆ ਗਏ, ਆ ਗਿਆ ਜੀ। ਸੋ ਹੁਣ ਸਨਮਾਨ ਹੋਣ ਲੱਗਿਆ ਜੀ। ਆਓ, ਜਿੰਨੇ ਜਿੰਨੇ ਗ੍ਰੰਥੀ ਸਿੰਘ, ਪਾਠੀ ਸਿੰਘ ਸਾਹਿਬ ਜੀ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ। ਤੁਹਾਡੇ ਸਾਰਿਆਂ ਦੇ ਪੈਰਾਂ ਤੇ ਮੇਰੀ ਨਮਸਕਾਰ। ਬੂਟਾ ਲਾਈ ਚੱਲੋ, ਕੌਮ ਨੂੰ ਅੱਗੇ ਤਿਆਰ ਕਰੀ ਚੱਲੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।